ਹਾਂ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, ਤੁਸੀਂ ਦੇਖ ਰਹੇ ਹੋ Universal News Nation ਪੰਜਾਬ। ਅੱਜ ਦੀ ਮੁੱਖ ਖਬਰ ਜੋ ਹੈ ਉਹ ਹੈ ਸਮਰਾਲਾ ਰੋਡ ਦਾ ਪੁਲ। ਅਹ ਸਮਰਾਲਾ ਰੋਡ ਦਾ ਪੁਲ ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਅਹ ਬਹੁਤ ਜ਼ਿਆਦਾ ਖਰਾਬ ਖਸਤਾ ਹਾਲਤ ਦੇ ਵਿੱਚ ਸੀਗਾ ਔਰ ਗੱਡੀਆਂ ਜਦੋਂ ਉਰੋਂ ਲੰਘਦੀਆਂ ਸੀ ਤਾਂ ਧਮਕ ਪੈਂਦੀ ਸੀ ਇਸ ਪੁਲ ਦੇ ਉੱਪਰ। ਜਗ੍ਹਾ ਜਗ੍ਹਾ ਤੋਂ ਇਹ ਪੁਲ ਟੁੱਟਿਆ ਹੋਇਆ ਹੈ। ਡਿਫੈਂਸ ਜਿਹੜਾ ਹੈ, ਡਿਫੈਂਸ ਰੋਡ ਵੀ ਮੰਨਿਆ ਜਾਂਦਾ ਹੈ ਸਮਰਾਲਾ ਰੋਡ ਨੂੰ। ਔਰ ਅੱਜ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਜਦੋਂ ਉਹਨਾਂ ਦੇ ਨੌਲੇਜ ਦੇ ਵਿੱਚ ਇਸ ਪੁਲ ਦੀ ਜਿਹੜੀ ਹੈ ਗੱਲਬਾਤ ਆਈ, ਕਿਉਂਕਿ ਕਈ ਸੰਸਥਾਵਾਂ ਨੇ ਇੱਥੇ ਪਹਿਲਾਂ ਧਰਨੇ ਵੀ ਦਿੱਤੇ ਔਰ Universal News Nation ਪੰਜਾਬ ਨੇ ਕਈ ਵਾਰ ਖਬਰਾਂ ਵੀ ਲਾਈਆਂ, ਪਰ ਪੁਰਾਣੀਆਂ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਪੁਲ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਸਤਾ ਸੀ। ਔਰ ਹੁਣ ਜਦੋਂ ਇਹ ਗੱਲ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜੀ ਦੇ ਧਿਆਨ ਦੇ ਵਿੱਚ ਆਈ ਤਾਂ ਅੱਜ ਉਹਨਾਂ ਨੇ ਅਹ, ਪੈਸੇ ਦਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਇਹਦਾ ਉਪਰਾਲਾ ਚੱਲ ਰਿਹਾ ਸੀ। ਅੱਜ ਏਡੀਸੀ ਮੈਡਮ ਖੰਨਾ ਅਤੇ ਐਸਡੀਐਮ ਸਾਹਿਬ ਦੇ ਨਾਲ ਅੱਜ ਉਹਨਾਂ ਨੇ ਖੰਨਾ ਅਹ, ਦਾ ਪੁਲ ਦਾ ਜਿਹੜਾ ਹੈ ਉਹ ਦੌਰਾ ਕੀਤਾ ਹੈ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੱਲ ਤੋਂ ਇਹ ਪੁਲ ਦਾ ਨਿਰਮਾਣ ਸ਼ੁਰੂ ਹੋ ਜਾਊਗਾ, ਇਹਦਾ ਰਿਪੇਅਰ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਸੋ ਇੱਕ ਬੜੀ ਖੁਸ਼ਖਬਰੀ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਉਰੇ ਕਈ ਧਰਨੇ ਵੀ ਲਗਾਏ ਔਰ ਕਈ ਵਾਰ ਮੰਗ ਵੀ ਕੀਤੀ ਇਸ ਪੁਲ ਨੂੰ ਠੀਕ ਕਰਨ ਦੀ, ਔਰ ਖਾਸ ਕਰ ਜਿਹੜੇ ਲੋਕ ਸਮਰਾਲਾ, ਮਾਛੀਵਾੜਾ, ਹੁਸ਼ਿਆਰਪੁਰ ਨੂੰ ਜਾਂਦੇ ਨੇ, ਉਹਨਾਂ ਵਾਸਤੇ ਇੱਕ ਬੜੀ ਰਾਹਤ ਹੈ ਇਸ ਪੁਲ ਦੇ ਨਿਰਮਾਣ ਨਾਲ।
ਉਰੇ ਸਫਾਈ ਕਰਾ ਕੇ, ਕਲੀਨ ਕਰਾ ਕੇ ਉਰੇ ਇਹਦੇ ਉਹ ਕਰਾਉਣਾ। ਕਿੱਥੇ ਹੈ ਐਸਡੀ ਐਸਡੀਐਮ? ਇੱਕ ਤਾਂ ਐਕਸਪੈਂਸ਼ਨ ਪੁਆਇੰਟ ਹੈ ਇੰਨਾ ਕੁ ਜਿਹੜਾ ਇਹਨੂੰ ਠੀਕ ਕਰਾਓ। ਇੱਕ ਆਹ ਜਿੱਥੇ ਮੈਡਮ ਦੇ ਆਹ ਆਹ ਸਾਰਾ ਇਹਨੂੰ ਕਰਾ ਕੇ ਇਹਨੂੰ ਜਾਣੀ ਕਿ ਇਸ ਤਰੀਕੇ ਨਾਲ ਕਰਾਇਓ ਕਿ ਉਰੇ ਐ ਆ ਕੇ ਚੀਜ਼, ਜੇ ਮੰਨ ਲਓ ਐਕਟਿਵਾ ਦਾ ਟਾਇਰ ਹੈ, ਉਹ 'ਚ ਬਿਲਕੁਲ ਐ ਦੇਖੋ ਕਿੰਨੀ ਜ਼ੋਰ ਦੀ ਵੱਜਦਾ ਹੋਊਗਾ। ਇਹ ਤਾਂ ਦੇਖੋ ਨਾ, ਇਹਨੂੰ ਸਾਰਾ ਠੀਕ ਕਰਾਉਣਾ ਆਪਾਂ।
ਤਰਨਪ੍ਰੀਤ ਸਿੰਘ ਜੀ ਸੌਂਦ ਜਿਹੜੇ ਨੇ ਉਰੇ ਉਰੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਅੱਜ ਦਾ ਜਿਹੜਾ ਦੌਰਾ ਹੈ, ਕਿਆ ਹੈ ਅੱਜ ਦੇ ਦੌਰੇ ਦੇ ਵਿੱਚ। ਸੋ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਜਿਹੜੇ ਕਿ ਸਮਰਾਲਾ ਰੋਡ ਪੁਲ ਦਾ ਨਿਰੀਖਣ ਕਰਨ ਆਏ ਨੇ।
ਹਲਕਾ ਖੰਨਾ ਦੇ ਜੋ ਸਮਰਾਲਾ ਰੋਡ ਦਾ ਪੁਲ ਹੈ, ਇਹਦੇ ਉਰੇ ਪਹੁੰਚੇ ਹੈ। ਬੇਸਿਕਲੀ ਇਹ ਡਿਫੈਂਸ ਰੋਡ ਮੰਨੀ ਜਾਂਦੀ ਹੈ। ਇਹ ਉਰੋਂ ਜਿਹੜੀ ਟ੍ਰੈਫਿਕ ਹੈ ਖੰਨੇ ਦੇ ਵਿੱਚੋਂ ਡਾਇਵਰਟ ਹੋ ਕੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਬੰਗਾ ਇੱਧਰ ਨੂੰ ਜਾਂਦੀ ਹੈ। ਇਹ ਸ਼ਹਿ ਇਹ ਜਿਹੜੀ ਸੜਕ ਹੈ, ਇਹ ਬੇਸਿਕਲੀ ਜਾ ਕੇ ਜੰਮੂ ਕਸ਼ਮੀਰ ਨੂੰ ਟੱਚ ਕਰ ਜਾਂਦੀ ਹੈ। ਇਹ ਐਡੀ ਲੌਂਗੈਸਟ ਰੋਡ ਹੈ, ਇਹ ਇੱਧਰ ਨੂੰ ਜਾਂਦੀ ਹੈ। ਸੋ ਜਿਹੜਾ ਖੰਨੇ ਤੋਂ ਜਦੋਂ ਟ੍ਰੈਫਿਕ ਡਿਵਰਟ ਹੁੰਦੀ ਹੈ, ਇਹ ਪੁਲ ਦੇ ਉੱਤੇ ਦੀ ਲੰਘਦੀ ਹੈ। ਇਸ ਦੇ ਅੱਗੇ ਸਾਡੀ ਵਿੱਦਿਅਕ ਸੰਸਥਾ ਵੀ ਪੈਂਦੀ ਹੈ, ਐਸ ਕਾਲਜ ਪੈਂਦਾ ਸਾਡਾ, ਹੋਰ ਵੀ ਕਈ ਵਸੋਂ ਵੀ ਬਹੁਤ ਹੈ ਇਹਨੂੰ ਪੁਲ ਨੂੰ ਪਾਰ ਕਰਕੇ। ਇਹਦੀ ਹਾਲਤ ਸੀ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਇਹਦੀ ਰਿਪੇਅਰ ਮੰਗਦਾ ਸੀ ਇਹ ਪੁਲ। ਜਗ੍ਹਾ ਜਗ੍ਹਾ ਵੱਡੇ ਵੱਡੇ ਇਹਦੇ 'ਚ ਖੱਡੇ ਪੈ ਚੁੱਕੇ ਸੀ। ਇਹਦੀ ਟੋਟਲ ਜਿਹੜੀ ਕਿ ਇਹਦਾ ਪੈਚ ਵਰਕ ਵੀ ਮੰਗਦਾ ਸੀ ਤੇ ਆਉਣ ਵਾਲੇ ਸਮੇਂ 'ਚ ਇਹਦੀ ਰੀਕਾਰਪੈਟਿੰਗ ਵੀ ਮੰਗਦਾ ਸੀ। ਸੋ ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮੇਰੇ ਨਾਲ ਅੱਜ ਏਡੀਸੀ ਸ਼ਿਖਾ ਭਗਤ ਜੀ ਵੀ ਖੜੇ ਨੇ, ਮੇਰੇ ਨਾਲ ਅੱਜ ਐਸਡੀਐਮ ਖੰਨਾ ਡਾਕਟਰ ਬਲਜਿੰਦਰ ਢਿੱਲੋਂ ਜੀ ਵੀ ਖੜੇ ਨੇ, ਪੀਡਬਲਿਊਡੀ ਦੇ ਡਿਪਾਰਟਮੈਂਟ ਤੋਂ ਸਾਡੇ ਸਾਰੇ ਜਿਹੜੇ ਅਫਸਰ ਨੇ, ਉਹ ਪਹੁੰਚੇ ਹੋਏ ਨੇ ਉਰੇ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਮੈਜਰ ਲਿੱਤਾ। ਇਹਦੇ ਤੇ ਅਸੀਂ ਬੜੀ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਹੁਕਮ ਨਿਰਦੇਸ਼ ਜਾਰੀ ਕਰਤੇ ਔਰ ਅੱਜ ਤਰੀਕ ਹੈਗੀ ਹੈ ਸਤਾਈ ਤਰੀਕ, ਸਤਾਈ ਅਪ੍ਰੈਲ, ਮਤਲਬ ਕਿ ਅਗਲੇ ਹੀ ਦਿਨ ਅਠਾਈ ਅਪ੍ਰੈਲ ਨੂੰ, ਭਾਵ ਕੱਲ੍ਹ ਤੋਂ ਇਹਦੀ ਟੋਟਲ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲ ਪੂਗਾ। ਚੰਗੀ ਤਰ੍ਹਾਂ ਇਹਦੀ A to Z ਸਫਾਈ ਕਰਾ ਕੇ ਔਰ ਜਿਹੜੇ ਇਹਦੇ ਜਿੰਨੇ ਜਿੱਡੇ ਵੱਡੇ ਖੱਡੇ ਨੇ, ਉਹਨਾਂ ਨੂੰ ਪ੍ਰੋਪਰ ਕਲੀਨ ਕਰਾ ਕੇ ਉਹਦੀ ਜਿਹੜੀ ਰੀਕਾਰਪੇਟਿੰਗ ਉਹਦੇ 'ਤੇ ਜਾਣੀ ਕਿ ਉਹਦੀ ਰਿਪੇਅਰ ਕੀਤੀ ਜਾਊਗੀ ਟੋਟਲ। ਅਤੇ ਇਹਦਾ ਜਿਹੜਾ ਐਸਟੀਮੇਟ ਹੈ, ਉਹ ਐਸਟੀਮੇਟ ਜਿਹੜਾ ਹੈ ਸਰਕਾਰ ਪਾਸੋਂ ਭੇਜ ਚੁੱਕੇ ਹਾਂ ਅਸੀਂ ਅਤੇ ਨਾਲ ਦੀ ਨਾਲ ਉਹ ਵੀ ਕਲੀਅਰ ਕਰਕੇ ਕੁਛ ਹੀ ਸਮੇਂ ਦੇ ਵਿੱਚ ਕੁਛ ਹੀ ਸਮੇਂ ਦੇ ਵਿੱਚ ਅਸੀਂ ਇਹਦੀ ਜਿਹੜੀ ਰੀਕਾਰਪੇਟਿੰਗ ਹੈ ਇੱਕ ਵਾਰ ਤੋਂ ਨਵੇਂ ਸਿਰੇ ਤੋਂ ਉਹ ਵੀ ਕਰਵਾ ਦਾਂਗੇ।
ਸਰ, ਹੋਰ ਕੀ ਕੀ ਨਿਰੀਖਣ ਹੋਊਗਾ? ਕਿਉਂਕਿ ਕਈ ਵਾਰ ਹੋ ਚੁੱਕਿਆ, ਤੁਹਾਡੀ ਸਰਕਾਰ ਤੋਂ ਪਹਿਲਾਂ ਵੀ ਕਾ- ਕਾਫੀ ਜ਼ਿਆਦਾ ਉਰੇ ਇੰਸਪੈਕਸ਼ਨ ਹੋਇਆ ਸੀ, ਕਹਿੰਦੇ ਸੀ ਵੀ ਪੁਲ ਦੇ ਨਿਰਮਾਣ 'ਚ ਵੀ ਕਾਫੀ ਕਮੀਆਂ ਸੀਗੀਆਂ।
ਐਕਚੁਅਲ 'ਚ ਜਦੋਂ ਇਹਦੀ ਬਣਤਰ ਹੋਈ ਹੈ, ਉਦੋਂ ਸਾਡੀ ਸਰਕਾਰ ਹੈ ਨਹੀਂ ਸੀ। ਇਹਦੀਆਂ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਬਣਤਰ ਇਹ ਗਲਤ ਕਰਵਾਤੀ ਇਹਨਾਂ ਨੇ, ਉਦੋਂ ਧਿਆਨ ਨਹੀਂ ਦਿੱਤਾ ਕਿਸੇ ਨੇ। ਸੋ ਆਏ ਸਾਲ ਇਹ ਕੋਈ ਨਾ ਕੋਈ ਇਹਦੇ 'ਚ ਇਹੀ ਜਿਹੀ ਟੁੱਟ ਭੱਜ ਹੋ ਜਾਂਦੀ ਹੈ ਜਿਹਦੀ ਸਾਨੂੰ ਫਿਰ ਰਿਪੇਅਰ ਮੇਨਟੇਨੈਂਸ ਕਰਵਾਉਣੀ ਪੈਂਦੀ ਹੈ। ਇੱਕ ਵਾਰ ਤਾਂ ਤੁਸੀਂ ਦੇਖਿਆ ਹੋਣਾ, ਜਦੋਂ ਆਪਾਂ ਇਹ ਸਾਲ ਦੋ ਹਜ਼ਾਰ ਇੱਕੀ ਦੀ ਗੱਲ ਹੈ ਕਿ ਇਹਦੇ ਵਿੱਚ ਇਹਦੀ ਮੇਜਰ ਰਿਪੇਅਰ ਹੋਈ ਸੀ, ਇਹਦੇ ਵਿੱਚ ਪੂਰੇ ਦਾ ਪੂਰਾ ਇੱਕ ਖੱਡਾ ਹੀ ਹੋ ਗਿਆ ਸੀ ਅਤੇ ਉਹ ਫਿਰ ਉਰੇ ਬੰਦ ਕਰਕੇ ਉਹ ਸਾਰੀ ਦੀ ਸਾਰੀ ਦੁਬਾਰਾ ਤੋਂ ਕੰਕਰੀਟ ਦਾ ਪੈਚ ਵਰਕ ਕੀਤਾ ਗਿਆ ਸੀ ਇਹਦੇ। ਸੋ ਹੁਣ ਜਿਵੇਂ ਹੈ ਇਹਨੂੰ ਹੁਣ ਤਾਂ ਦੇਖੋ ਇਹ ਢਾਹ ਕੇ ਤਾਂ ਨਵੇਂ ਸਿਰੋਂ ਬਣਨਾ ਨਹੀਂ, ਕਿਉਂਕਿ ਬੜੇ ਵੱਡੇ ਪ੍ਰੋਜੈਕਟ ਨੇ। ਸੋ ਫਿਲਹਾਲ ਦੀ ਤੌਰ 'ਤੇ ਉੱਤੇ ਜਿਹੜੀ ਇਹਦੀ ਅਸੀਂ ਸਾਰੀ ਮੇਜਰ ਰਿਪੇਅਰ ਕਰਾ ਰਹੇ ਹਾਂ। ਰਿਪੇਅਰ ਕਰਾਉਣ ਤੋਂ ਬਾਅਦ ਇਹਦੀ ਅਸੀਂ ਰੀਕਾਰਪੇਟਿੰਗ ਵੀ ਕਰਾ ਦਾਂਗੇ ਅਤੇ ਇਹਦੇ ਨਾਲ ਸਾਡਾ ਜਿਹੜਾ ਐਟ ਲੀਸਟ ਨਹੀਂ ਤਾਂ ਜਿਹੜਾ ਲਾਈਨੋਂ ਪਾਰ ਵਸੋਂ ਹੈ ਜਾਂ ਜਿਹੜੇ ਉਰੋਂ ਰੋਡ ਤੋਂ ਦੀ ਇੰਨੀ ਹਜ਼ਾਰਾਂ ਟ੍ਰੈਫਿਕ ਲੰਘਦੀ ਹੈ, ਇਹਨੂੰ ਬਹੁਤ ਵੱਡਾ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਫਾਇਦਾ ਮਿਲੂਗਾ।
ਇਹ ਕਨਵਰਟ ਵੀ ਕਰੂੰਗਾ ਜਿਹੜੀ ਟ੍ਰੈਫਿਕ ਆ ਉਹ ਜਿਵੇਂ ਇਹਨੂੰ ਰੋਕ ਕੇ ਕਿਵੇਂ ਹੋਊਗਾ ਜੀ ਇਹਦਾ?
ਦੇਖੋ, ਉਹ ਤਾਂ ਡਿਪਾਰਟਮੈਂਟ ਨੇ ਜਦੋਂ ਪ੍ਰਸ਼ਾਸਨ ਨੇ ਆਪੇ ਹੀ ਕਰ ਲੈਣਾ। ਜਦੋਂ ਇਹਦਾ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲਦਾ, ਉਹਨਾਂ ਦਾ ਬਹੁਤ ਤਜਰਬਾ ਹੁੰਦਾ, ਉਹ ਆਪਣੇ ਆਪ ਜਾਣੀ ਕਿ ਡਿਵਰਟ ਕਰਕੇ ਇਹਨੂੰ ਕਰ ਦੇਣਗੇ। ਧੰਨਵਾਦ।